ਮਸ਼ਹੂਰ ਇੰਸਟਾਗ੍ਰਾਮਰ ਤੇ ਯੂਟਿਊਬਰ Pooja Sangha ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਬੀਤੇ ਦਿਨ ਹੀ ਉਸ ਦੇ ਡਿਵੋਰਸ ਦੀਆਂ ਗੱਲਾਂ ਹੋ ਰਹੀਆਂ ਨੇ। ਕਿਹਾ ਜਾ ਰਿਹਾ ਕਿ ਉਸ ਦੇ ਤੀਸਰੇ ਪਤੀ ਨੇ ਵੀ ਉਸ ਨੂੰ ਘਰੋਂ ਕੱਢ ਦਿੱਤਾ ਹੈ, ਜਿਸ ਕਰਕੇ ਉਹ ਨੈੱਟ ਦੇ ਉੱਤੇ ਰੋ ਰੋ ਕੇ ਧਾਹਾਂ ਮਾਰਦੀ ਹੋਈ ਵੀਡੀਓ ਪਾਉਂਦੀ ਨਜ਼ਰ ਆਉਂਦੀ ਹੈ।
Pooja
ਸੰਘਾ ਨੇ ਤੀਸਰਾ ਵਿਆਹ ਕਰਵਾਇਆ ਸੀ ਤੇ ਤੀਸਰਾ ਵਿਆਹ ਵੀ ਉਸ ਦਾ ਪੂਰ ਨਹੀਂ ਚੜਿਆ, ਜਿਸ ਕਰਕੇ ਸਾਰੇ ਉਸ ਦਾ ਮਜ਼ਾਕ ਉਡਾ ਰਹੇ ਨੇ। ਉੱਥੇ ਹੀ ਉਸ ਦਾ ਜੋ ਦੂਸਰਾ ਪਤੀ ਸੀਗਾ, ਉਸ ਨੇ ਉਸ ਦਾ ਬਹੁਤ ਜ਼ਿਆਦਾ ਮਜ਼ਾਕ ਬਣਾ ਰੱਖਿਆ ਹੈ, ਕਿਉਂਕਿ ਉਹ ਆਪਣੇ ਇੰਸਟਾਗ੍ਰਾਮ ਦੇ ਉੱਤੇ ਬਹੁਤ ਸਾਰੀਆਂ ਵੀਡੀਓ ਪਾ ਰਿਹਾ ਹੈ, ਜਿਸ ਦੇ ਵਿੱਚ ਉਹ ਕਹਿ ਰਿਹਾ ਹੈ ਕਿ ਚਾਰ ਚਾਰ ਸਾਂਭ ਲੈਂਦੀਆਂ ਨੇ, ਸਾਡੇ ਵਰਗਿਆਂ ਤੋਂ ਇੱਕ ਵੀ ਨਹੀਂ ਸਾਂਭਦੀ।
ਇਹ ਤਾਂ ਚਾਰ
ਉਹ ਵੀਡੀਓ ਤੁਸੀਂ ਦੇਖ ਸਕਦੇ ਹੋ।
ਕਲਾ ਹੀ ਬਖਸ਼ੀ ਤੈਨੂੰ ਰੱਬ ਨੇ, ਕਲਾਕਾਰ ਨਹੀਂ ਆ ਤੂੰ ਵੀ ਜਿਹੜੀ ਚਾਰ ਚਾਰ ਸਾਂਭ ਲੈਣੀ ਆ। ਸਾਨੂੰ ਜੇ ਇੱਕ ਦਿੱਤੀ ਹੋਵੇ ਰੱਬ ਨੇ, ਸਾਡੇ ਤੋਂ ਉਹ ਨਹੀਂ ਸਾਂਭਦੀ।
ਇਸ ਤਰ੍ਹਾਂ ਦੀਆਂ ਕਈ ਵੀਡੀਓ ਪਾਈਆਂ ਨੇ ਤੇ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਉਸ ਨੂੰ ਕਮੈਂਟ ਵੀ ਕਰ ਰਹੇ ਨੇ ਤੇ ਕੁਝ ਲੋਕ ਤਾਂ ਇਹ ਕਹਿ ਰਹੇ ਨੇ, ਜਿਵੇਂ ਕਿ ਤੁਸੀਂ ਕਮੈਂਟ ਦੇਖ ਸਕਦੇ ਹੋ, ਕਿ ਤੂੰ ਉਸ ਦਾ ਘਰ ਨਹੀਂ ਵਸਣ ਦਿੱਤਾ, ਉਸ ਦਾ ਘਰ ਵਸ ਜਾਣਾ ਸੀ।
ਕੁਛ
ਕਮੈਂਟ ਇਸ ਤਰ੍ਹਾਂ ਦੇ ਨੇ ਕਿ ਜਿਨ੍ਹਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਤੂੰ ਇਹ ਸਭ ਵੀਡੀਓ Pooja Sangha ਤੇ ਲਾ ਕੇ ਬਣਾ ਰਿਹਾ ਹੈ, ਉਸ ਦਾ ਘਰ ਟੁੱਟ ਰਿਹਾ ਹੈ ਤੇ ਤੂੰ ਸਵਾਦ ਲੈ ਰਿਹਾ ਹੈ, ਸਵਾਦ ਲੈ, ਤੇਰਾ ਕੁਛ ਨਹੀਂ ਜਾਣਾ, ਉਸ ਦਾ ਸਭ ਕੁਝ ਵਿਗੜ ਚੁੱਕਿਆ ਹੈ।
ਬਾਕੀ ਹੋਰ।
ਹੋਰ ਬਹੁਤ ਇਸ ਤਰ੍ਹਾਂ ਦੇ ਕਮੈਂਟ ਤੁਸੀਂ ਜਾ ਕੇ ਪੋਸਟਾਂ ਦੇ ਥੱਲੇ ਦੇਖ ਸਕਦੇ ਹੋ। ਬਾਕੀ ਤੁਹਾਡਾ ਇਸ ਬਾਰੇ ਕੀ ਵਿਚਾਰ ਆ ਕਿ Pooja Sangha ਨਾਲ ਜੋ ਹੋ ਰਿਹਾ ਉਹ ਸਹੀ ਆ ਜਾਂ ਗਲਤ, ਜਾਂ ਜੋ ਉਸ ਦਾ ਦੂਸਰਾ ਪਤੀ ਗੁਰਵਿੰਦਰ ਕਰ ਰਿਹਾ ਹੈ ਇਹ ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ, ਤਾਂ ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਸਾਨੂੰ ਆਪਣੀ ਰਾਏ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਨਾਲ, ਵੱਡੀ ਅਪਡੇਟ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।